ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਅੰਗ ਵਸਤਰ ਸ੍ਰੀ ਚੋਲਾ ਸਾਹਿਬ ਜੀ ਦੀ ਸੇਵਾ ਅੱਜ ਤੋਂ ਸ਼ੁਰੂ ਹੋ ਚੁੱਕੀ ਹੈ। ਇਹ ਸੇਵਾ ਸਾਬਕਾ ਡਾਇਰੈਕਟਰ ਨੈਸ਼ਨਲ ਮਿਊਜ਼ੀਅਮ ਅਤੇ ਰਾਸ਼ਟਰਪਤੀ ਅਵਾਰਡੀ ਐਸ ਪੀ ਸਿੰਘ ਦੀ ਟੀਮ ਦੇ ਵੱਲੋਂ ਆਧੁਨਿਕ ਤਕਨੀਕ ਦੇ ਨਾਲ ਕੀਤੀ ਜਾ ਰਹੀ ਹੈ। ਬੇਦੀ ਪਰਿਵਾਰ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਮੁਤਾਬਕ ਹੁਣ ਸ੍ਰੀ ਚੋਲਾ ਸਾਹਿਬ ਨੂੰ ਇੱਕ ਵਿਸ਼ਾਲ ਸ਼ੀਸ਼ੇ ਵਿੱਚ ਸੁਸ਼ੋਭਿਤ ਕੀਤਾ ਜਾਵੇਗਾ, ਤਾਂ ਜੋ ਸੰਗਤਾਂ ਨੂੰ ਲੰਬੇ ਸਮੇਂ ਤੱਕ ਖੁੱਲ੍ਹੇ ਦਰਸ਼ਨ ਦੀਦਾਰੇ ਹੋ ਸਕਣ। ਪਹਿਲਾਂ ਇਹ ਪਵਿੱਤਰ ਚੋਲਾ ਇੱਕ ਛੋਟੇ ਫਰੇਮ ਵਿੱਚ ਹੋਣ ਕਰਕੇ ਸੰਗਤਾਂ ਨੂੰ ਪੂਰੇ ਦਰਸ਼ਨ ਨਹੀਂ ਹੋ ਪਾਉਂਦੇ ਸੀਗੇ। ਇਸ ਮੌਕੇ ਬਾਬਾ ਅਵਤਾਰ ਸਿੰਘ ਬੇਦੀ, ਬਾਬਾ ਸੁਖਦੇਵ ਸਿੰਘ ਬੇਦੀ ਅਤੇ ਹੋਰ ਸਾਰੇ ਬੇਦੀ ਪਰਿਵਾਰ ਦੇ ਮੈਂਬਰ ਹਾਜ਼ਰ ਸੀ। ਉਹਨਾਂ ਕਿਹਾ ਕਿ ਇਹ ਸੇਵਾ ਸਿਰਫ ਸੰਭਾਲ ਹੀ ਨਹੀਂ, ਸਗੋਂ ਸੰਗਤਾਂ ਲਈ ਵੱਡੀ ਨੇਮਤ ਸਾਬਿਤ ਹੋਵੇਗੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ ਔਰ ਜੋ ਪ੍ਰੀਜ਼ਰਵੇਸ਼ਨ ਹੋਣ ਜਾ ਰਿਹਾ ਹੈ, ਬੜੀ ਅਪਾਰ ਕਿਰਪਾ ਹੈ, ਕਿਉਂਕਿ ਸੇਵਕ ਕੋ ਸੇਵਾ ਬਨਿਆਈ ਹੁਕਮ ਬੂਝ ਪਰਮ ਪਦ ਪਾਈ। ਇਹ ਮਹਾਰਾਜ ਦੇ ਹੁਕਮ ਨਾਲ ਹੀ ਸੇਵਾ ਸ਼ੁਰੂ ਹੁੰਦੀ ਹੈ ਤੇ ਇਹ ਬੜੀ ਅਪਾਰ ਕਿਰਪਾ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦੀ, ਜੋ ਕਿ ਅੱਜ ਸੇਵਾ ਹੋਣ ਜਾ ਰਹੀ ਹੈ। ਔਰ ਬੜੀ ਇਹ ਵੀ ਬੜਾ ਅੱਛਾ ਹੋਇਆ ਕਿ ਜਿਹਦੇ ਵਿੱਚ ਸਾਨੂੰ ਜਿਨ੍ਹਾਂ ਨੇ ਟੀਮ ਨੇ ਕਰਨਾ ਹੈ, ਔਰ ਉਹ ਵੀ ਇੰਨੀ ਵੱਡੀ ਟੀਮ ਜਿਹੜੀ ਕਿ ਐਸ ਪੀ ਸਿੰਘ ਜੀ, ਜੋ ਕਿ ਸਾਡੇ ਇੰਡੀਆ ਦੇ ਵਿੱਚ ਨੈਸ਼ਨਲ ਲੈਵਲ ਦੇ ਡਾਇਰੈਕਟਰ ਮਿਊਜ਼ੀਅਮ ਵਿੱਚੋਂ ਉਹ ਰਿਟਾਇਰ ਹੋ ਕੇ ਉਹ ਇਹ ਸੇਵਾ ਕਰ ਰਹੇ ਨੇ। ਸਾਡੇ ਵਾਸਤੇ ਇਹ ਬੜੀ ਇੱਕ ਵੱਡੀ ਗੱਲ ਹੈ ਕਿ ਇੱਕ ਇੰਡੀਆ ਕੰਟਰੀ, ਪੂਰੀ ਕੰਟਰੀ ਦੇ ਡਾਇਰੈਕਟਰ ਹੋਣਾ ਨੈਸ਼ਨਲ ਲੈਵਲ ਤੇ ਇੱਕ ਬੜੀ ਵੱਡੀ ਗੱਲ ਹੁੰਦੀ ਹੈ। ਤੇ ਐਸ ਪੀ ਸਿੰਘ ਜੀ ਜੋ ਸਾਡੇ ਨਾਲ ਨੇ ਮੌਜੂਦ, ਉਹ ਔਰ ਵੱਡੀ ਕਿ ਸਾਡੇ ਸਿੱਖ ਪਰਿਵਾਰ ਔਰ ਬੜੀ ਮਰਿਆਦਾ ਦੇ ਨਾਲ ਉਹਨਾਂ ਦੀ ਸਾਰੀ ਟੀਮ ਜਿਹੜੀ ਸੇਵਾ ਕਰ ਰਹੀ। ਇਹ ਬੜਾ ਖੁਸ਼ੀ ਦਾ ਦਿਨ ਹੈ ਅੱਜ। ਔਰ ਹੁਣ ਜਿਸ ਤਰ੍ਹਾਂ ਪਹਿਲਾਂ ਸੰਗਤ ਨੂੰ ਚੋਲਾ ਸਾਹਿਬ ਫੋਲਡ ਹੋ ਕੇ ਦਰਸ਼ਨ ਹੁੰਦੇ ਸਨ, ਹੁਣ ਐਸੀ ਕਿਰਪਾ ਹੋਏਗੀ ਕਿ ਸੰਗਤ ਵਿੱਚ ਮਹਾਰਾਜ ਦੀ ਮਿਹਰ ਨਾਲ ਕਿ ਸੰਗਤਾਂ ਨੂੰ ਹੁਣ ਇਸ ਤਰ੍ਹਾਂ ਦਰਸ਼ਨ ਹੋਣਗੇ ਕਿ ਜਿਵੇਂ ਗੁਰੂ ਨਾਨਕ ਸਾਹਿਬ ਦਾ ਪੂਰੇ ਚੋਲੇ ਦੇ ਦਰਸ਼ਨ ਹੋਣਗੇ। ਐਵੇਂ ਲੱਗੇਗਾ ਕਿ ਗੁਰੂ ਨਾਨਕ ਸਾਹਿਬ ਸਾਹਮਣੇ ਆਪ ਹੀ ਬਿਰਾਜਮਾਨ ਨੇ, ਕਿਉਂਕਿ ਜਦੋਂ ਵੀ ਤੁਸੀਂ ਸਾਡੇ ਘਰ ਵਿੱਚ ਬਜ਼ੁਰਗਾਂ ਦੀ ਕੋਈ ਵਸਤ ਪਈ ਹੋਏ ਨਾ, ਜਦੋਂ ਅਸੀਂ ਦੇਖਦੇ ਹਾਂ ਸਾਨੂੰ ਉਹਨਾਂ ਦਾ ਸਰੂਪ ਸਾਹਮਣੇ ਨਜ਼ਰ ਆ ਜਾਂਦਾ ਹੈ। ਹੁਣ ਸਾਨੂੰ ਇਸ ਤਰ੍ਹਾਂ ਹੀ ਤਬਦੀਲ ਹੋਇਆ ਕਰੇਗਾ ਤੇ ਬੜੀ ਅਪਾਰ ਕਿਰਪਾ ਹੈ। ਮੈਂ ਸਾਰੇ ਪਰਿਵਾਰ, ਬੇਦੀ ਪਰਿਵਾਰ ਦੇ ਆਪਣੇ ਵੱਲੋਂ ਬਾਬਾ ਸੁਖਦੇਵ ਸਿੰਘ ਜੀ, ਬਾਬਾ ਮਨਜੀਤ ਸਿੰਘ ਜੀ ਤੇ ਆਪਣਾ ਬਾਬਾ ਧਰਮਿੰਦਰ ਸਿੰਘ ਜੀ, ਪਤਵੰਤ ਸਿੰਘ ਜੀ, ਸਾਰਾ ਪਰਿਵਾਰ, ਸਾਰੇ ਬੇਦੀ ਪਰਿਵਾਰ ਦਾ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜੋ ਅਸੀਂ ਸਾਰੇ ਮਿਲ ਕੇ ਇਹ ਸਾਨੂੰ ਸੇਵਾ ਮਿਲੀ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਸਾਡੇ ਕੋਲ ਸੇਵਾ ਲੈਣ। ਇੰਨੇ ਬਚਨ ਕਰਦਾ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਰੀ ਗੁਰੂ ਨਾਨਕ ਨਾਮ ਲੇਵਾ ਸਮੂਹ ਸੰਗਤਾਂ ਨੂੰ ਔਰ ਜਿਹੜਾ ਹੈਗਾ ਸਾਰੇ ਸੰਸਾਰ ਦੇ ਜੀਆਂ ਨੂੰ ਬੜੇ ਅੱਜ ਸੁਭਾਗਾ ਦਿਨ ਹੈ, ਜਦੋਂ ਸਮੂਹ ਬੇਦੀ ਪਰਿਵਾਰ ਨੇ ਇਕੱਤਰ ਹੋ ਕੇ ਇੱਕ ਬੜੀ ਵੱਡੀ ਸੇਵਾ ਸੀ, ਬਹੁਤ ਦੇਰ ਤੋਂ ਇਹਦੀ ਲੋੜ ਸੀ। ਇਸ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ ਜੀ ਨੂੰ ਜੋ ਡੇਰੋ ਅਮਨਕ ਸੁਭਾਈਮਾਨ ਹੈ, ਨਾਲ ਹੀ ਬੇਬੇ ਨਾਨਕੀ ਦਾ ਰੁਮਾਲ ਹੈ, ਇਹਨੂੰ ਇੱਕ ਏਅਰ ਟਾਈਟ ਅਲਮਾਰੀ ਦੇ ਵਿੱਚ ਸੁਸ਼ੋਭਿਤ ਕੀਤਾ ਜਾਵੇ। ਸੋ ਅੱਜ ਇਹ ਮੰਗ ਪੂਰੀ ਹੋਣ ਜਾ ਰਹੀ ਹੈ। ਬੜੀ ਅੱਛੀ ਟੀਮ ਆਈ ਹੈ ਦਿੱਲੀ ਤੋਂ, ਉਹਨਾਂ ਨੇ ਸਾਰੀ ਸੇਵਾ ਕਰਨੀ ਹੈ। ਥੋੜ੍ਹਾ ਸਮਾਂ ਤੋਂ ਬਾਅਦ ਸਮੂਹ ਸੰਗਤਾਂ ਨੂੰ ਬੜੇ ਦਰਸ਼ਨ ਦੀਦਾਰੇ ਖੁੱਲ੍ਹੇ ਹੋਣਗੇ। ਇਹ ਆਸ ਹੈ ਕਿ ਸੰਗਤਾਂ ਇਸ ਪਾਵਨ ਕੰਮ ਤੇ ਖੁਸ਼ ਹੋਣਗੀਆਂ। ਗੁਰ ਕਿਰਪਾ ਕਰਨ, ਇਹ ਸਾਰੇ ਕਾਰਜ ਵਿੱਚ ਇਸ ਟੀਮ ਦੇ ਸਤਿਗੁਰੂ ਸਹਾਈ ਹੋਣ, ਇਹ ਕਾਰਜ ਸਫਲਤਾ ਨਾਲ ਸੰਪੂਰਨ ਹੋਵੇ, ਇਹ ਆਸ ਹੈ। ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਜੀ।